ਆਹ ਦੇਖ ਲਓ ਜੀ ਹਾਲ ਪੰਪਾਂ ਤੇ। ਇਹ ਜਿਹੜੀ ਹੜਤਾਲ ਆ ਆਪਣੇ ਡਰਾਈਵਰਾਂ ਦੇ, ਜਿਹੜੇ ਡਰਾਈਵਰਾਂ ਦੇ ਰੂਲ ਲਾਗੂ ਕੀਤੇ ਨੇ, ਉਹਦੇ ਕਾਰਨ ਆ। ਤੇ ਚਾਰ ਦਿਨ ਖਨੀ ਪੰਜ ਦਿਨ ਪੰਪ ਬੰਦ ਨੇ, ਮੁੜ ਕੇ ਡੀਜ਼ਲ ਦਾ ਤੇ ਪੈਟਰੋਲ ਅੱਜ ਅੱਜ ਹੀ ਮਿਲਣਾ। ਕਈ ਪੰਪਾਂ ਤੇ ਤਾਂ ਜੀ ਡੀਜ਼ਲ ਤੇ ਪੈਟਰੋਲ ਤੇਲ ਕੁਝ ਵੀ ਆ ਨਾ, ਸਾਰਾ ਕੁਝ ਖਤਮ ਹੋ ਗਿਆ ਵਾ ਤੇ ਬਹੁਤ ਔਖਾ ਹੋ ਰਿਹਾ ਵਾ। ਇਹ ਸਰਕਾਰ ਨਵੀਂ ਨਵੀਂ ਮਤਲਬ ਰੂਲ ਲਾਗੂ ਕਰ ਰਹੀ ਹੈ, ਪਰੇਸ਼ਾਨੀ ਹੋ ਰਹੀ ਆ ਆਮ ਆਦਮੀ ਨੂੰ, ਆਮ ਬੰਦੇ ਨੂੰ ਪਰੇਸ਼ਾਨੀ ਹੋ ਰਹੀ ਆ। ਪਰ ਇੱਕ ਗੱਲ ਹੋਰ ਵੀ ਹੈ, ਜਿਵੇਂ ਹੁਣ ਕਹਿ ਰਹੇ ਨੇ ਵੀ ਦਸ ਲੱਖ ਰੁਪਏ ਜੁਰਮਾਨਾ, ਦਸ ਸਾਲ ਦੀ ਕੈਦ ਆ, ਜੇ ਕੋਈ ਅਣਗਹਿਲੀ ਹੋ ਜਾਵੇ। ਡਰਾਈਵਰ ਕਿਹੜਾ ਜਾਣ ਕੇ ਹਰੇਕ 'ਚ ਮਾਰਦਾ ਫਿਰਦਾ, ਇਹ ਤਾਂ ਅਣਹੋਣੀ ਆ। ਇਹ ਕਿਹੜਾ ਕੋਈ ਕੋਈ ਬੰਦਾ ਜਾਣ ਕੇ ਥੋੜ੍ਹਾ ਕਰਦਾ ਹੁੰਦਾ। ਨਾਲੇ ਜਿਹੜਾ ਬੰਦਾ ਪੰਦਰਾਂ ਹਜ਼ਾਰ ਤੇ ਡਰਾਈਵਰੀ ਕਰਦਾ, ਉਹ ਦਸ ਲੱਖ ਰੁਪਏ ਉਹ ਕਿੱਥੇ ਕਿਹੜਾ ਭਰ ਦੂ? ਇਹ ਦਸ ਲੱਖ ਰੁਪਏ ਕੋਈ ਬੰਦਾ ਆਪਦੀ ਗੱਡੀ ਨਹੀਂ ਪਾ ਲੂ। ਇਹ ਥੋੜ੍ਹੀ ਗੱਲਾਂ ਸੋਚਣ ਵਾਲੀਆਂ ਨੇ। ਬੈਠੇ ਕਾਨੂੰਨ ਬਣਾਈ ਜਾਂਦੇ ਨੇ, ਜੋ ਕਿ ਹਰਜਾਨਾ ਆਪਾਂ ਨੂੰ ਆਮ ਆਦਮੀ ਨੇ, ਆਮ ਲੋਕਾਂ ਨੂੰ ਭੁਗਤਣਾ ਪੈਂਦਾ। ਆਪਾਂ ਪਰੇਸ਼ਾਨ ਹੁੰਦੇ ਆ ਚੀਜ਼ ਤੇ। ਚਲੋ ਦੇਖਦੇ ਹਾਂ ਕੀ ਬਣਦਾ ਵਾ। ਮੇਰੇ ਹਿਸਾਬ ਨਾਲ ਤਾਂ ਇਹ ਕਾਨੂੰਨ ਲਾਗੂ ਨਹੀਂ ਹੋਣਾ ਚਾਹੀਦਾ, ਇਹ ਇਹ ਕਾਨੂੰਨ ਜਾਂ ਖਾਰਜ ਹੋਣਾ ਚਾਹੀਦਾ ਹੈ। ਬਾਕੀ ਤੁਸੀਂ ਆਪਣੀ ਰਾਏ ਦਿਓ ਕਮੈਂਟ ਬਾਕਸਾਂ 'ਚ। ਆਹ ਦੇਖ ਲਓ ਹਾਲ ਪੰਪਾਂ ਦੇ। ਆਹ ਗੱਡੀ ਡੀਜ਼ਲ ਪਵਾਉਣ ਆਏ ਆ, ਆਹ ਦੇਖ ਲਓ ਡੀਜ਼ਲ ਗੱਡੀ ਦਾ। ਹੁਣ ਇਹ ਨਹੀਂ ਪਤਾ ਵੀ ਕਦ ਤੱਕ ਹੜਤਾਲ ਚੱਲੂ। ਕਈ ਪੰਪਾਂ ਦਾ ਡੀਜ਼ਲ ਮੁੱਕ, ਦੋ ਤਿੰਨ ਪੰਪਾਂ ਦੇ ਪਿੱਛੇ ਜਾ ਕੇ ਸਾਨੂੰ ਡੀਜ਼ਲ ਮਿਲਿਆ ਨਹੀਂ। ਤੇ ਦੇਖਦੇ ਹਾਂ ਜੀ ਬਾਕੀ ਗੱਲਬਾਤ ਕਿਵੇਂ ਆ।